ਇਹਦੇ 'ਚ ਜੇ ਕਿਸੇ ਦੀ ਇੱਕ ਏਕੜ ਜ਼ਮੀਨ ਲੈਂਡ ਪੂਲਿੰਗ ਦੇ ਅਧੀਨ ਆਉਂਦੀ ਹੈ, ਜਿਹਦੇ ਵਿੱਚੋਂ ਇਹਨਾਂ ਨੇ ਰਿਟਰਨ ਜਿਹੜੇ ਦੇਣੇ ਨੇ ਕਿਸਾਨ ਨੂੰ, ਇੱਕ ਏਕੜ ਦੇ ਵਿੱਚੋਂ ਚੌਥਾ ਹਿੱਸਾ ਬਾਰਾਂ ਸੌ ਗਜ ਜਿਹੜਾ ਹੈਗਾ ਉਹ ਇਹਨਾਂ ਨੇ ਵਾਪਸ ਦੇਣਾ ਹੈ। ਤੇ ਇਹਨਾਂ ਦਾ ਕਹਿਣਾ ਹੈ ਕਿ ਜਦੋਂ ਕਲੋਨੀ ਡਿਵੈਲਪ ਹੋਏਗੀ, ਕਿੱਲੇ ਤੋਂ ਚਾਰ ਗੁਣਾ ਪੈਸੇ ਆ ਜਿਹੜੇ ਉਹ ਵੱਟ ਸਕਦਾ। ਪਰ ਕਲੋਨੀ ਕਦੋਂ ਡਿਵੈਲਪ ਹੋ, ਇਹਦਾ ਇਹਨਾਂ ਕੋਲੇ ਕੋਈ ਜਵਾਬ ਨਹੀਂ ਹੈ। ਤਾਂ ਇਹਨਾਂ ਨੇ ਠੁੰਮਣਾ ਕੀ ਦਿੱਤਾ ਹੈ? ਇਹ ਕਹਿੰਦੇ ਵੀ ਅਸੀਂ ਤੁਹਾਨੂੰ ਠੇਕਾ ਦੇਵਾਂਗੇ ਤੀਹ ਹਜ਼ਾਰ ਰੁਪਏ ਪਰ ਏਕੜ। ਪਹਿਲਾਂ ਇਹਨਾਂ ਨੇ ਤੀਹ ਹਜ਼ਾਰ ਕਿਹਾ ਸੀ, ਹੁਣ ਉਹਦੇ ਵਿੱਚ ਪਾਲਿਸੀ ਦੇ ਵਿੱਚ ਅਮੈਂਡਮੈਂਟ ਇਹਨਾਂ ਨੇ ਕੀਤੀ ਹੈ ਤਾਂ ਉਹ ਤੀਹ ਹਜ਼ਾਰ ਦਾ ਪੰਜਾਹ ਹਜ਼ਾਰ ਰੁਪਏ ਇਹਨਾਂ ਨੇ ਕਰਤਾ। ਨਾ ਤੀਹ ਹਜ਼ਾਰ ਨਾ ਪੰਜਾਹ ਹਜ਼ਾਰ, ਠੇਕਾ ਕਿਤੇ ਪੰਜਾਬ 'ਚ ਹੈ ਹੀ ਨਹੀਂ। ਠੇਕਾ ਸਾਨੂੰ ਸਾਰਿਆਂ ਨੂੰ ਪਤਾ ਹੈ, ਸੱਤਰ ਹਜ਼ਾਰ ਤੋਂ ਲੈ ਕੇ ਲਗਭਗ ਇੱਕ ਲੱਖ ਰੁਪਏ ਤੱਕ ਜਿਹੜਾ ਠੇਕਾ ਹੈ। ਲੋਕਾਂ ਨੇ ਜਿੱਥੇ ਜਿੱਥੇ ਵੀ ਜ਼ਮੀਨ ਅਕਵਾਇਰ ਹੋਈ ਹੈ, ਉੱਥੇ ਆਪਣੀਆਂ ਗ੍ਰਾਮ ਸਭਾਵਾਂ ਸੱਦ ਕੇ ਉਹਨਾਂ ਨੇ ਮਤੇ ਪਾਸ ਕਰਤੇ ਪਿੰਡਾਂ ਦੇ ਵਿੱਚ ਵੀ ਅਸੀਂ ਜਿਹੜਾ ਹੈਗਾ ਜ਼ਮੀਨ ਆਪਣੀ ਨਹੀਂ ਦੇਣੀ। ਉਹ ਲਾਲਚ ਦੇ ਰਹੇ ਨੇ, ਉਹ ਪ੍ਰਚਾਰ ਇਸ ਤਰੀਕੇ ਦਾ ਕਰ ਰਹੇ ਨੇ। ਭਗਵੰਤ ਮਾਨ ਕਦੇ ਪ੍ਰੈੱਸ ਕਾਨਫਰੰਸ ਨਹੀਂ ਨਾ ਕਰਦਾ ਹੁੰਦਾ ਸੀ, ਹੁਣ ਉਹ ਰੋਜ਼ ਮਤਲਬ ਟੇਬਲ ਤੇ ਬੈਠਾ ਹੁੰਦਾ, ਲਗਭਗ ਰੋਜ਼ ਪ੍ਰੈੱਸ ਕਾਨਫਰੰਸ ਕਰ ਰਿਹਾ ਇਸ ਮਾਮਲੇ ਤੇ। ਪ੍ਰੈੱਸ ਕਾਨਫਰੰਸ ਦੇ ਵਿੱਚ ਉਹ ਦੇਖਿਆ ਸੀ, ਜਦੋਂ ਉਹ ਸਕੀਮ ਪੜ੍ਹ ਕੇ ਸੁਣਾ ਰਿਹਾ ਸੀ, ਪਾਲਿਸੀ ਪੜ੍ਹ ਕੇ ਸੁਣਾ ਰਿਹਾ ਸੀ, ਉਹਨੂੰ ਆਪ ਵੀ ਨਹੀਂ ਸੀ ਪਤਾ ਲੱਗ ਰਿਹਾ। ਫਿਰ ਲਵੇ ਮੰਤਰੀ ਬੈਠਾ ਸੀ, ਕਾਗਜ਼ ਉਹਨੇ ਫੜਿਆ, ਉਹ ਤੋਂ ਵੀ ਪੜ੍ਹ ਨਹੀਂ ਹੋਇਆ ਹੈਗਾ। ਤਾਂ ਫਿਰ ਜਿਹੜਾ ਚੀਫ ਸੈਕਟਰੀ ਸੀ ਇਹਨਾਂ ਦਾ, ਉਹਨੂੰ ਵਿਚਾਰੇ ਨੂੰ ਪੰਜਾਬੀ ਨਹੀਂ ਸੀ ਬੋਲਣੀ ਆਉਂਦੀ। ਅਸਲ ਦੇ ਵਿੱਚ ਇਹ ਕਠਪੁਤਲੀਆਂ ਨੇ, ਇਹਨਾਂ ਨੂੰ ਜਿਹੜਾ ਚਲਾਇਆ ਜਾ ਰਿਹਾ ਉਹ ਦਿੱਲੀ ਤੋਂ ਚਲਾ ਚਲਾਇਆ ਜਾ ਰਿਹਾ। ਪਾਲਿਸੀਆਂ ਵੀ ਸਾਰੀਆਂ ਦਿੱਲੀ ਤੋਂ ਆ ਰਹੀਆਂ ਨੇ ਤੇ ਉਹੀ ਪਾਲਿਸੀਆਂ ਇਹਨਾਂ ਨੂੰ ਲਾਗੂ ਕਰਨ ਵਾਸਤੇ ਇਹਨਾਂ ਨੂੰ ਕੰਪੈਲ ਕੀਤਾ ਜਾ ਰਿਹਾ, ਮਜਬੂਰ ਕੀਤਾ ਜਾ ਰਿਹਾ। ਸਾਡੇ ਬੱਚੇ ਬਾਹਰ ਚਲੇ ਗਏ, ਸਾਡੇ ਘਰ ਪਹਿਲਾਂ ਹੀ ਖਾਲੀ ਨੇ, ਤੇ ਹੁਣ ਤਾਂ ਤੁਸੀਂ ਜਿੱਥੇ ਵੀ ਜਾਓਗੇ ਉੱਥੇ ਘਰਾਂ ਦੇ ਵਿੱਚ ਇੱਕ ਇੱਕ ਦੋ ਦੋ ਬਜ਼ੁਰਗ ਬੈਠੇ ਨੇ, ਬੱਚੇ ਬਾਹਰ ਸਾਡੇ ਚਲੇ ਗਏ। ਹੈਰਾਨੀ ਹੁੰਦੀ ਹੈ ਵੀ ਇਹ ਜਿਹੜੀਆਂ ਕਲੋਨੀਆਂ ਬਣਾਈਆਂ ਜਾ ਰਹੀਆਂ ਨੇ, ਕਿਹਨਾਂ ਵਾਸਤੇ ਬਣਾਈਆਂ ਜਾ ਰਹੀਆਂ ਨੇ। ਮੈਂ ਜਿਸ ਕਲੋਨੀ ਦੇ ਵਿੱਚ ਰਹਿ ਰਿਹਾ, ਉਹ ਦੋ ਹਜ਼ਾਰ ਪੰਜ ਦੇ ਵਿੱਚ ਮਤਲਬ ਉਹ ਕਲੋਨੀ ਕੱਟੀ ਗਈ ਸੀ। ਉਹ ਕਲੋਨੀ ਹਲੇ ਵੀ ਮਤਲਬ ਪੈਂਤੀ ਪਰਸੈਂਟ ਜਿਹੜੀ ਹੈਗੀ ਉਹ ਖਾਲੀ ਪਈ ਆ, ਉਹਦੇ ਵਿੱਚ ਜਿਹੜੇ ਪਲਾਟ ਨੇ ਖਾਲੀ ਪਏ ਨੇ। ਵੀਹ ਸਾਲਾਂ ਦੇ ਵਿੱਚ ਉਹ ਕਲੋਨੀ ਆ ਜਿਹੜੀ ਪੂਰੀ ਡਿਵੈਲਪ ਨਹੀਂ ਹੋਈ ਹੈਗੀ ਹਾਲੇ ਤੱਕ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਲੈਂਡ ਪੂਲਿੰਗ ਪਾਲਿਸੀ ਦਾ ਲਗਾਤਾਰ ਵਿਰੋਧ ਹੋ ਰਿਹਾ। ਸ਼੍ਰੋਮਣੀ ਅਕਾਲੀ ਦਲ ਵੱਲੋਂ, ਕਾਂਗਰਸ ਪਾਰਟੀ ਵੱਲੋਂ ਲਗਾਤਾਰ ਲੁਧਿਆਣੇ 'ਚ, ਮੋਹਾਲੀ 'ਚ ਧਰਨੇ ਲਗਾਏ ਜਾ ਰਹੇ ਨੇ ਅਤੇ ਆਮ ਆਦਮੀ ਪਾਰਟੀ ਦਾ ਲਗਾਤਾਰ ਵਿਰੋਧ ਕਰ ਰਹੇ ਨੇ। ਸੋ ਆਮ ਆਦਮੀ ਪਾਰਟੀ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਗਾਤਾਰ ਕਹਿੰਦੇ ਆ ਰਹੇ ਨੇ ਕਿ ਇਹ ਪਾਲਿਸੀ ਕਿਸਾਨਾਂ ਦੇ ਹੱਕ ਦੀ ਹੈ, ਇਸ ਪਾਲਿਸੀ ਨਾਲ ਕਿਸਾਨਾਂ ਨੂੰ ਵੱਡੇ ਬੈਨੀਫਿਟ ਹੋਣੇ ਨੇ ਅਤੇ ਲਗਾਤਾਰ ਉਹ ਗਿਣਿਆ ਰਹੇ ਨੇ, ਕਿਉਂਕਿ ਇਹ ਵੀ ਕਹਿ ਰਹੇ ਨੇ ਕਿ ਇੱਕ ਲੱਖ ਰੁਪਏ ਇੱਕ ਏਕੜ ਦਾ ਠੇਕਾ ਮਿਲੇਗਾ ਕਿਸਾਨਾਂ ਨੂੰ ਜਦੋਂ ਤੱਕ ਕੰਮ ਨਹੀਂ ਸ਼ੁਰੂ ਹੋਵੇਗਾ।
ਅਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ ਆਮ ਆਦਮੀ ਪਾਰਟੀ ਨੂੰ ਆੜੇ ਹੱਥੀਂ ਲਿਆ ਤੇ ਉਹਨਾਂ ਨੇ ਕਿਹਾ ਕਿ ਇਹ ਪੂਰੀ ਲੁੱਟ ਹੋ ਰਹੀ ਆ ਪੰਜਾਬ ਦੇ ਕਿਸਾਨਾਂ ਦੀ, ਇਹ ਪੈਸਾ ਇਕੱਠਾ ਕਰ ਰਹੀ ਆ ਆਮ ਆਦਮੀ ਪਾਰਟੀ, ਬਿਲਡਰਾਂ ਨੂੰ ਪੈਸੇ ਬਿਲਡਰਾਂ ਤੋਂ ਲੈ ਚੁੱਕੇ ਨੇ ਅਤੇ ਬਿਲਡਰਾਂ ਨੂੰ ਹੀ ਇਹ ਜ਼ਮੀਨ ਦਿੱਤੀ ਜਾਵੇਗੀ। ਹੁਣ ਦੇਖਣਾ ਹੋਵੇਗਾ ਕਿਸ ਕਿਸ ਤਰੀਕੇ ਨਾਲ ਲੈਂਡ ਪੂਲਿੰਗ ਪਾਲਿਸੀ ਆ ਜਿਹੜੀ ਇਹ ਪਾਸ ਹੋਵੇਗੀ, ਚੱਲੇਗੀ, ਜ਼ਮੀਨ ਲੈ ਸਕਣਗੇ ਜਾਂ ਨਹੀਂ ਲੈ ਸਕਣਗੇ, ਕਿਉਂਕਿ ਲਗਾਤਾਰ ਕੈਬਨਿਟ ਦੀ ਮੀਟਿੰਗ ਵੀ ਹੋਈ ਆ, ਉਸ ਤੋਂ ਬਾਅਦ ਵਿਰੋਧਤਾ ਵੀ ਸਾਹਮਣੇ ਆ ਰਹੀ ਆ। ਸੋ ਗੱਲਬਾਤ ਕਰ ਲਈ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਸੀਨੀਅਰ ਆਗੂ ਨੇ ਮੌਜੂਦ ਨੇ ਸਾਡੇ ਨਾਲ। ਵੀਰ ਜੀ, ਕੀ ਨਾਮ ਆ ਜੀ ਆਪਣਾ?
ਹਰਦੀਪ ਸਿੰਘ ਘਨੁੜਕੀ, ਸੂਬਾ ਸਕੱਤਰ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ।
ਠੀਕ ਹੈ ਹਰ ਠੀਕ ਹੈ ਜੀ। ਹਰਦੀਪ ਸਿੰਘ ਜੀ, ਕਿਵੇਂ ਦੇਖਦੇ ਹੋ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ ਜੀ? ਸੀਐਮ ਭਗਵੰਤ ਮਾਨ ਨੇ ਵਿਸ਼ੇਸ਼ ਤੌਰ ਤੇ ਕਿਸਾਨਾਂ ਨੂੰ ਸਮਝਾਇਆ ਕਿ ਡਰਨ ਦੀ ਲੋੜ ਨਹੀਂ, ਦਿੱਕਤ ਦੀ ਲੋੜ ਨਹੀਂ, ਕਿਸਾਨਾਂ ਦਾ ਬਹੁਤ ਵੱਡਾ ਬੈਨੀਫਿਟ ਆ ਇਹਦੇ ਵਿੱਚ, ਬਹੁਤ ਕੁਝ ਦਿੱਤਾ ਜਾਊਗਾ। ਕੀ ਲੱਗਦਾ ਤੁਹਾਨੂੰ?
ਇਹ ਬਿਲਕੁਲ ਉਸੇ ਤਰ੍ਹਾਂ ਦੇਖ ਰਹੇ ਹਾਂ ਜਿਵੇਂ ਪਿਛਲੇ ਤਿੰਨ ਕਾਲੇ ਕਾਨੂੰਨ ਆਏ ਸੀ, ਉਦੋਂ ਵੀ ਜਿਹੜੀ ਸੈਂਟਰ ਦੀ ਸਰਕਾਰ ਹੈ, ਮੋਦੀ ਸਾਹਿਬ ਉਦੋਂ ਵੀ ਇਹੀ ਗੱਲ ਕਹਿੰਦੇ ਸੀ ਕਿ ਇਹ ਕਿਸਾਨਾਂ ਦੇ ਹੱਕ 'ਚ ਨੇ, ਕਿਸਾਨਾਂ ਲਈ ਇਹਨਾਂ ਦਾ ਬਹੁਤ ਜ਼ਿਆਦਾ ਬੈਨੀਫਿਟ ਹੈ, ਪਰ ਅੰਤ ਨੂੰ ਉਹ ਕਾਨੂੰਨ ਸੀ ਜਿਹੜੇ ਮਤਲਬ ਲੋਕਾਂ ਦੇ ਵਿਰੋਧ ਕਰਕੇ ਵਾਪਸ ਲੈਣੇ ਪਏ। ਇਹ ਪਾਲਿਸੀ ਵੀ ਬਿਲਕੁਲ ਸੇਮ ਉਸੇ ਤਰ੍ਹਾਂ ਦੀ ਪਾਲਿਸੀ ਹੈ ਤੇ ਇਹਦੇ ਵਿੱਚ ਕਿਸਾਨਾਂ ਦਾ ਕੋਈ ਭਲਾ ਨਹੀਂ ਹੋਣ ਵਾਲਾ। ਇਹਦੇ 'ਚ ਤਾਂ ਸਿੱਧਾ ਸਿੱਧਾ ਮਤਲਬ ਸਾਹਮਣੇ ਆ ਰਿਹਾ, ਸਿੱਧਾ ਸਿੱਧਾ ਪਤਾ ਲੱਗ ਰਿਹਾ ਕਿ ਜ਼ਮੀਨ ਜ਼ਮੀਨ ਹੈ ਜਿਹੜੀ ਮਤਲਬ ਕਿਸਾਨਾਂ ਦੀ, ਉਹ ਖੋਈ ਜਾ ਰਹੀ ਹੈ, ਬਦਲੇ 'ਚ ਦਿੱਤਾ ਵੀ ਕੁਛ ਨਹੀਂ ਜਾ ਰਿਹਾ ਹੈਗਾ। ਇਹਨੂੰ ਮੈਂ ਥੋੜ੍ਹਾ ਜਿਹਾ ਜੇ ਤੁਹਾਨੂੰ ਡਿਟੇਲ ਦੇ ਵਿੱਚ ਦੱਸਾਂ, ਇਹ ਪਾਲਿਸੀ ਦੇ ਵਿੱਚ ਜਿਹੜਾ ਹੈਗਾ, ਇਹਦੇ 'ਚ ਜੇ ਕਿਸੇ ਦੀ ਇੱਕ ਏਕੜ ਜ਼ਮੀਨ ਲੈਂਡ ਪੂਲਿੰਗ ਦੇ ਅਧੀਨ ਆਉਂਦੀ ਹੈ ਤਾਂ ਇੱਕ ਏਕੜ ਦੇ ਵਿੱਚ ਲਗਭਗ ਅੜਤਾਲੀ ਸੌ ਅੜਤਾਲੀ ਸੌ ਚਾਲੀ ਗਜ ਹੁੰਦੇ ਨੇ, ਜਿਹਦੇ ਵਿੱਚੋਂ ਇਹਨਾਂ ਨੇ ਰਿਟਰਨ ਜਿਹੜੇ ਦੇਣੇ ਨੇ ਕਿਸਾਨ ਨੂੰ, ਇੱਕ ਏਕੜ ਦੇ ਵਿੱਚੋਂ ਚੌਥਾ ਹਿੱਸਾ ਬਾਰਾਂ ਸੌ ਗਜ ਜਿਹੜਾ ਹੈਗਾ ਉਹ ਇਹਨਾਂ ਨੇ ਵਾਪਸ ਦੇਣਾ ਹੈ। ਤਾਂ ਉਹ ਬਾਰਾਂ ਸੌ ਗਜ ਦੇ ਵਿੱਚ ਇੱਕ ਹਜ਼ਾਰ ਜਿਹੜਾ ਹੈਗਾ ਉਹ ਰਿਹਾਇਸ਼ੀ ਪਲਾਟ ਹੈ ਇੱਕ ਹਜ਼ਾਰ ਗਜ ਦਾ, ਅਤੇ ਦੋ ਸੌ ਗਜ ਦਾ ਜਿਹੜਾ ਹੈਗਾ ਕਮਰਸ਼ੀਅਲ ਪਲਾਟ ਹੈ। ਤਾਂ ਉਹਨਾਂ ਨੂੰ ਚੌਥਾ ਹਿੱਸਾ ਮਿਲੇਗਾ, ਪੈਸਾ ਉਹਨਾਂ ਨੂੰ ਕੋਈ ਨਹੀਂ ਮਿਲੇਗਾ। ਅਤੇ ਇਹਨਾਂ ਦਾ ਕਹਿਣਾ ਕਿ ਜਦੋਂ ਕਲੋਨੀ ਡਿਵੈਲਪ ਹੋਏਗੀ ਤਾਂ ਉਦੋਂ ਇਹਨਾਂ ਨੂੰ ਮਤਲਬ ਕਿਸਾਨ ਜਿਹੜਾ ਹੈਗਾ ਉਹ ਵੇਚ ਕੇ ਕਿੱਲੇ ਤੋਂ ਚਾਰ ਗੁਣਾ ਪੈਸੇ ਆ ਜਿਹੜੇ ਉਹ ਵੱਟ ਸਕਦਾ। ਪਰ ਕਲੋਨੀ ਕਦੋਂ ਡਿਵੈਲਪ ਹੋਊਗੀ, ਇਹਦਾ ਇਹਨਾਂ ਕੋਲੇ ਕੋਈ ਜਵਾਬ ਨਹੀਂ ਹੈ। ਕਿਉਂਕਿ ਜਦੋਂ ਅਸੀਂ ਦੇਖਦੇ ਹਾਂ ਤਾਂ ਚੰਡੀਗੜ੍ਹ ਨੂੰ ਦੇਖ ਲਈਏ ਅਸੀਂ, ਸੱਤਰ ਪਝੱਤਰ ਸਾਲ ਹੋ ਗਏ ਲਗਭਗ ਬਣੇ ਨੂੰ, ਜਾਂ ਮੋਹਾਲੀ ਨੂੰ ਦੇਖੀਏ, ਮੋਹਾਲੀ ਨੂੰ ਚਾਲੀ ਸਾਲ ਹੋ ਗਏ ਬਣੇ ਨੂੰ, ਉਹਦੇ 'ਚ ਹਲੇ ਵੀ ਕਿੰਨਾ ਜੰਗਲ ਖੜ੍ਹਾ ਹੈ, ਹਲੇ ਵੀ ਮਤਲਬ ਜਿਹੜੀ ਉਹਦੀ ਡਿਵੈਲਪਮੈਂਟ ਆ ਉਸ ਤਰੀਕੇ ਦੀ ਨਹੀਂ ਹੋਈ ਹੈਗੀ। ਤਾਂ ਬਾਕੀ ਪੰਜਾਬ ਦੇ ਵਿੱਚ ਹੋਰ ਵੀ ਅਸੀਂ ਸ਼ਹਿਰਾਂ ਦੇ ਆਲੇ ਦੁਆਲੇ ਜਿਹੜੀਆਂ ਕਲੋਨੀਆਂ ਕੱਟੀਆਂ ਹੋਈਆਂ ਨੇ ਉਹਨਾਂ ਨੂੰ ਦੇਖ ਸਕਦੇ ਹਾਂ, ਉਹਨਾਂ ਨੂੰ ਵੀਹ ਵੀਹ ਤੀਹ ਤੀਹ ਸਾਲ ਹੋ ਗਏ, ਉਹਨਾਂ ਦੀ ਡਿਵੈਲਪਮੈਂਟ ਆ ਜਿਹੜੀ ਨਹੀਂ ਹੋਈ ਹੈਗੀ। ਫਿਰ ਦੂਸਰੇ ਪਾਸੇ ਇਹਨਾਂ ਨੇ ਜ਼ਮੀਨ ਜਿਹੜੀ ਹੈਗੀ ਉਹ ਕਿਸਾਨ ਦੀ ਲੈ ਲਈ, ਉਹਨੂੰ ਮਿਲਿਆ ਕੁਛ ਨਹੀਂ, ਉਹਦੀ ਜਿਹੜੀ ਰੋਜੀ ਰੋਟੀ ਸੀ ਜਿਹੜੀ ਉਹ ਤੋਂ ਚੱਲਦੀ ਸੀ ਉਹ ਉਹਦੀ ਬੰਦ ਹੋ ਗਈ। ਤਾਂ ਇਹਨਾਂ ਨੇ ਠੁੰਮਣਾ ਕੀ ਦਿੱਤਾ ਹੈ, ਇਹ ਕਹਿੰਦੇ ਵੀ ਅਸੀਂ ਤੁਹਾਨੂੰ ਠੇਕਾ ਦਿਆਂਗੇ।
ਤੀਹ ਹਜ਼ਾਰ ਰੁਪਏ ਪਰ ਏਕੜ, ਤਾਂ ਤੀਹ ਹਜ਼ਾਰ ਰੁਪਏ ਪਰ ਏਕੜ ਠੇਕਾ ਅਸੀਂ ਦਿਆਂਗੇ ਤੁਹਾਨੂੰ ਤਿੰਨ ਸਾਲ ਦੇ ਲਈ। ਅਤੇ ਜਦੋਂ ਕਲੋਨੀ ਡਿਵੈਲਪ ਹੋ ਜਾਂਦੀ ਹੈ, ਮਤਲਬ ਜਦੋਂ ਅਸੀਂ ਇਹਨੂੰ ਆਪਣਾ ਪੋਜੈਸ਼ਨ ਲੈ ਲੈਂਦੇ ਹਾਂ, ਜਦੋਂ ਕਬਜ਼ਾ ਲੈ ਲੈਂਦੇ ਹਾਂ, ਫਿਰ ਉਸ ਤੋਂ ਬਾਅਦ ਅਸੀਂ ਤੁਹਾਨੂੰ ਇੱਕ ਲੱਖ ਰੁਪਇਆ ਜਿਹੜਾ ਹੈਗਾ ਕਿੱਲੇ ਦਾ ਉਹ ਅਸੀਂ ਦੇਵਾਂਗੇ। ਮਤਲਬ ਤੇ ਪਹਿਲੀ ਗੱਲ ਤਾਂ ਇਹ ਹੈ ਵੀ ਕਿੱਲਾ ਤਾਂ ਰਿਹਾ ਹੀ ਨਹੀਂ ਕਿਸਾਨ ਕੋਲੇ।
ਨਹੀਂ ਹਰਦੀਪ ਜੀ, ਵੈਸੇ ਵੈਸੇ ਕਿਸਾਨਾਂ ਨੂੰ ਤਾਂ ਆਮ ਇਹ ਗੱਲ ਲੱਗ ਰਹੀ ਆ ਵੀ ਪਹਿਲੇ ਦਿਨ ਤੋਂ ਹੀ ਸਾਨੂੰ ਇੱਕ ਲੱਖ ਰੁਪਈਆ ਪਰ ਏਕੜ ਦਾ ਮਿਲਣ ਲੱਗ ਜੂਗਾ, ਕਿ ਸੀਐਮ ਭਗਵੰਤ ਸਿੰਘ ਮਾਨ ਨੇ ਕਹਿਤਾ ਕਿ ਇੱਕ ਲੱਖ ਪਰ ਏਕੜ ਜਦੀ ਮਿਲਣ ਲੱਗ ਜੂ, ਜਦੋਂ ਤੱਕ ਉਹਦਾ ਵਿਕਾਸ ਵੀ ਨਹੀਂ ਹੋਣਾ, ਜਦੋਂ ਤੱਕ ਚੱਲਣੀ ਨਹੀਂ ਉਹ।
ਨਹੀਂ ਨਹੀਂ, ਇੱਦਾਂ ਨਹੀਂ ਹੈ।
ਜੀ
ਪਹਿਲਾਂ ਇਹਨਾਂ ਨੇ ਤੀਹ ਹਜ਼ਾਰ ਕਿਹਾ ਸੀ, ਹੁਣ ਉਹਦੇ ਵਿੱਚ ਪਾਲਿਸੀ ਦੇ ਵਿੱਚ ਅਮੈਂਡਮੈਂਟ ਇਹਨਾਂ ਨੇ ਕੀਤੀ ਹੈ ਤਾਂ ਉਹ ਤੀਹ ਹਜ਼ਾਰ ਦਾ ਪੰਜਾਹ ਹਜ਼ਾਰ ਰੁਪਏ ਇਹਨਾਂ ਨੇ ਕਰਤਾ। ਉਹ ਪੰਜਾਹ ਹਜ਼ਾਰ ਰੁਪਏ ਠੇਕਾ ਜਿਹੜਾ ਇਹਨਾਂ ਨੇ ਕੀਤਾ ਉਹ ਕੀਤਾ ਵੀ ਜਦੋਂ ਤੱਕ ਉਹਦਾ ਜਿਹੜਾ ਕਬਜ਼ਾ ਉਹ ਸਰਕਾਰ ਨਹੀਂ ਲੈਂਦੀ ਹੈਗੀ, ਉਦੋਂ ਤੱਕ ਮਤਲਬ ਕਿਸਾਨ ਆਪਣੀ ਜ਼ਮੀਨ ਵਾਹੂਗਾ, ਆਪਣੀ ਖੇਤੀ ਕਰੂਗਾ ਉੱਥੇ, ਅਤੇ ਨਾਲ ਨਾਲ ਇਹਨਾਂ ਨੂੰ ਪੰਜਾਹ ਹਜ਼ਾਰ ਰੁਪਈਆ ਜਿਹੜਾ ਠੇਕਾ ਉਹ ਦਿੱਤਾ ਜਾਊਗਾ। ਅਤੇ ਪਹਿਲੀ ਗੱਲ ਤਾਂ ਇਹ ਹੈ ਵੀ ਨਾ ਤੀਹ ਹਜ਼ਾਰ ਨਾ ਪੰਜਾਹ ਹਜ਼ਾਰ ਠੇਕਾ ਕਿਤੇ ਪੰਜਾਬ 'ਚ ਹੈ ਹੀ ਨਹੀਂ। ਠੇਕਾ ਸਾਨੂੰ ਸਾਰਿਆਂ ਨੂੰ ਪਤਾ ਹੈ ਸੱਤਰ ਹਜ਼ਾਰ ਤੋਂ ਲੈ ਕੇ ਲਗਭਗ ਇੱਕ ਲੱਖ ਰੁਪਏ ਤੱਕ ਜਿਹੜਾ ਠੇਕਾ ਹੈ ਅਤੇ ਉਹ ਚੱਲ ਰਿਹਾ। ਬਾਕੀ ਦੂਸਰੀ ਗੱਲ ਇਹ ਹੈ ਵੀ ਜਦੋਂ ਜ਼ਮੀਨ ਇਹਨਾਂ ਨੇ ਕਬਜ਼ੇ ਦੇ ਵਿੱਚ ਲੈ ਲਈ ਅਤੇ ਉਹ ਇਹਨਾਂ ਦੇ ਕਬਜ਼ੇ ਦੇ ਵਿੱਚ ਆ ਗਈ, ਤਾਂ ਉਸ ਤੋਂ ਬਾਅਦ ਇਹ ਕਹਿੰਦੇ ਨੇ ਵੀ ਇੱਕ ਲੱਖ ਰੁਪਈਆ ਉਦੋਂ ਤੱਕ ਜਦੋਂ ਤੱਕ ਡਿਵੈਲਪ ਇਹ ਨਹੀਂ ਹੁੰਦੀ ਹੈਗੀ ਕਲੋਨੀ, ਉਦੋਂ ਤੱਕ ਅਸੀਂ ਇੱਕ ਲੱਖ ਰੁਪਈਆ ਇਹਨਾਂ ਨੂੰ ਦੇਵਾਂਗੇ। ਪਰ ਉਹ ਡਿਵੈਲਪ ਕਦੋਂ ਤੱਕ ਹੋਊਗੀ, ਉਹ ਦਿੰਦੇ ਨੇ ਕਿ ਨਹੀਂ ਦਿੰਦੇ ਹੈਗੇ, ਉਹਦੀ ਕੀ ਗਰੰਟੀ ਹੈ? ਉਹਦੀ ਕੋਈ ਗਰੰਟੀ ਨਹੀਂ ਹੈ। ਹਾਲਾਂਕਿ ਮਤਲਬ ਗੱਲ ਇਹ ਹੈ ਵੀ ਨੋਟੀਫਿਕੇਸ਼ਨ ਜਿਹੜਾ ਹੈਗਾ ਜ਼ਮੀਨਾਂ ਦਾ ਪੈਂਹਠ ਹਜ਼ਾਰ ਏਕੜ ਤੋਂ ਉੱਪਰ ਹੈ, ਮਤਲਬ ਜਿਹੜਾ ਨੋਟੀਫਿਕੇਸ਼ਨ ਹੋ ਚੁੱਕਿਆ ਉਹਦੇ ਨਾਲ ਇੱਕ ਤਰ੍ਹਾਂ ਨਾਲ ਮਤਲਬ ਜਿਹੜਾ ਉਹ ਜ਼ਮੀਨ ਆ ਉਹ ਬੰਨੀ ਗਈ। ਉਹ ਉਹਦੇ 'ਤੇ ਇਹ ਕਹਿੰਦੇ ਨੇ ਵੀ ਉਹਦੇ 'ਤੇ ਲੋਨ ਵੀ ਲੈ ਸਕਦਾ, ਉਹਨੂੰ ਵੇਚ ਵੀ ਸਕਦਾ, ਜਿਹਨੇ ਜ਼ਮੀਨ ਦੇਣੀ ਹੈ ਉਹ ਦੇਵੇ, ਉਹ ਵਲੰਟੀਅਰਲੀ ਮਤਲਬ ਆਪਣੀ ਮਰਜ਼ੀ ਹੈ ਕਿਸੇ ਦੀ। ਜੇ ਵਲੰਟੀਅਰਲੀ ਆਪਣੀ ਮਰਜ਼ੀ ਨਾਲ ਜ਼ਮੀਨ ਇਹਨਾਂ ਨੇ ਲੈਣੀ ਹੈ ਤਾਂ ਪਹਿਲੀ ਗੱਲ ਤਾਂ ਇਹ ਹੈ ਵੀ ਫਿਰ ਇਹ ਜਿਹੜੀ ਪਾਲਿਸੀ ਆ ਉਹਦੇ 'ਚ ਵਾਰ-ਵਾਰ ਅਮੈਂਡਮੈਂਟ ਕਿਉਂ ਕਰ ਰਹੇ ਨੇ? ਇਹਨਾਂ ਨੂੰ ਕਰਨੀ ਪੈ ਰਹੀ ਹੈ ਕਿਉਂਕਿ ਉਹ ਲੋਕਾਂ ਨੂੰ ਰਾਸ ਨਹੀਂ ਆ ਰਹੀ ਹੈਗੀ, ਲੋਕਾਂ ਨੂੰ ਪਸੰਦ ਨਹੀਂ ਆ ਰਹੀ ਹੈਗੀ, ਇਸੇ ਕਰਕੇ ਵਾਰ-ਵਾਰ ਉਹਦੇ ਵਿੱਚ ਇਹ ਸੋਧ ਕਰ ਰਹੇ ਨੇ। ਬਾਕੀ ਦੂਸਰੀ ਗੱਲ ਹੈ, ਵਲੰਟੀਅਰਲੀ ਇਹਨਾਂ ਨੇ ਲੈਣੀ ਆ ਤਾਂ ਫਿਰ ਉਹ ਨੋਟੀਫਾਈ ਕਰਨ ਦੀ ਕੀ ਲੋੜ ਹੈ? ਉਹ ਤਾਂ ਵੈਸੇ ਹੀ ਐਲਾਨ ਕਰ ਦੇਣ ਵੀ ਜਿਹਨੇ ਜ਼ਮੀਨ ਦੇਣੀ ਹੈ ਆਹ ਸਕੀਮ ਹੈ ਜੀ, ਉਹਦੇ 'ਚ ਸਾਨੂੰ ਜਿਹੜਾ ਹੈਗਾ ਤੁਸੀਂ ਆਪਣੇ ਕਾਗਜ਼ ਪੱਤਰ ਲਿਆ ਕੇ, ਜਮ੍ਹਾਂਬੰਦੀ ਲਿਆ ਕੇ ਦੇ ਦਿਓ, ਤਾਂ ਅਸੀਂ ਇੱਥੇ ਜਿਹੜੇ ਵਲੰਟੀਅਰਲੀ ਦੇਣਾ ਚਾਹੁੰਦੇ ਨੇ ਉੱਥੇ ਅਸੀਂ ਕਲੋਨੀ ਬਣਾ ਦਾਂਗੇ।
ਠੀਕ ਹੈ,
ਤਾਂ ਫਿਰ ਉਹਨੂੰ ਧੱਕੇ ਨਾਲ ਲੈਣ ਦੀ ਕੀ ਲੋੜ ਹੈ? ਫਿਰ ਇਹ ਧੱਕਾ ਕਿਉਂ ਕਰ ਰਹੇ ਨੇ?
ਬਿਲਕੁਲ। ਜਾਣੀ ਕਿ ਲਾਲਚ ਵੀ ਦਿੱਤਾ ਜਾ ਰਿਹਾ। ਕੀ ਲੱਗਦਾ ਤੁਹਾਨੂੰ, ਜਿਵੇਂ ਇਹ 'ਚ ਸੋਧ ਕਰੀਆ, ਵਾਧਾ ਕਰਿਆ, ਉਹ ਇੱਕ ਲਾਲਚ ਦੇਣ ਲਈ ਕਿਸਾਨ ਨੂੰ?
ਇਹ ਬਿਲਕੁਲ, ਕਿਉਂਕਿ ਲੋਕ ਸਮਝ ਚੁੱਕੇ ਨੇ, ਲੋਕਾਂ ਨੇ ਜਿੱਥੇ ਜਿੱਥੇ ਵੀ ਜ਼ਮੀਨ ਅਕਵਾਇਰ ਹੋਈ ਹੈ ਉੱਥੇ ਆਪਣੀਆਂ ਗ੍ਰਾਮ ਸਭਾਵਾਂ ਸੱਦ ਕੇ ਉਹਨਾਂ ਨੇ ਮਤੇ ਪਾਸ ਕਰਤੇ ਪਿੰਡਾਂ ਦੇ ਵਿੱਚ ਵੀ ਅਸੀਂ ਜਿਹੜਾ ਹੈਗਾ ਜ਼ਮੀਨ ਆਪਣੀ ਨਹੀਂ ਦੇਣੀ। ਅਰੇ ਸਾਡੇ ਦੇਸ਼ ਦੇ ਵਿੱਚ ਹੈ ਵੀ ਗ੍ਰਾਮ ਸਭਾ ਦਾ ਮਤਾ ਹੈ ਜਿਹੜਾ, ਉਹਨੂੰ ਸੁਪਰੀਮ ਕੋਰਟ ਵੀ ਚੈਲੰਜ ਨਹੀਂ ਕਰ ਸਕਦੀ ਹੈਗੀ, ਉਹਨੂੰ ਕੋਈ ਵੀ ਚੈਲੰਜ ਨਹੀਂ ਕਰ ਸਕਦਾ ਹੈਗਾ। ਜਿਵੇਂ ਗ੍ਰਾਮ ਸਭਾ ਨੇ ਕਹਿਤਾ ਉਦਾਂ ਹੀ ਹੋਣਾ। ਤਾਂ ਇਸ ਕਰਕੇ ਇਹਨਾਂ ਨੂੰ ਲੱਗ ਰਿਹਾ ਹੁਣ ਵੀ ਜ਼ਮੀਨ ਇਸ ਤਰੀਕੇ ਨਾਲ ਨਹੀਂ ਆਉਣੀ ਹੈਗੀ, ਤਾਂ ਇਹ ਤਾਂ ਕਰਕੇ ਜਿਹੜੇ ਹੱਥ ਕੰਡੇ ਨੇ ਵਰਤ ਰਹੇ ਨੇ, ਉਹ ਲਾਲਚ ਦੇ ਰਹੇ ਨੇ, ਉਹ ਪ੍ਰਚਾਰ ਇਸ ਤਰੀਕੇ ਦਾ ਕਰ ਰਹੇ ਨੇ।
ਰੋਜ਼ ਜਿਹੜਾ ਭਗਵੰਤ ਮਾਨ ਕਦੇ ਪ੍ਰੈੱਸ ਕਾਨਫਰੰਸ ਨਹੀਂ ਨਾ ਕਰਦਾ ਹੁੰਦਾ ਸੀ, ਹੁਣ ਉਹ ਰੋਜ਼ ਮਤਲਬ ਟੇਬਲ ਤੇ ਬੈਠਾ ਹੁੰਦਾ, ਲਗਭਗ ਰੋਜ਼ ਪ੍ਰੈੱਸ ਕਾਨਫਰੰਸ ਕਰ ਰਿਹਾ ਇਸ ਮਾਮਲੇ ਤੇ। ਹਾਲਾਂਕਿ ਅਸੀਂ ਦੇਖਿਆ ਕੱਲ੍ਹ ਕੇ ਪਰਸੋਂ ਪ੍ਰੈੱਸ ਕਾਨਫਰੰਸ ਦੇ ਵਿੱਚ ਉਹ ਦੇਖਿਆ ਸੀ, ਜਦੋਂ ਉਹ ਸਕੀਮ ਪੜ੍ਹ ਕੇ ਸੁਣਾ ਰਿਹਾ ਸੀ, ਪਾਲਿਸੀ ਪੜ੍ਹ ਕੇ ਸੁਣਾ ਰਿਹਾ ਸੀ, ਉਹਨੂੰ ਆਪ ਵੀ ਨਹੀਂ ਸੀ ਪਤਾ ਲੱਗ ਰਿਹਾ। ਫਿਰ ਲਵੇ ਮੰਤਰੀ ਬੈਠਾ ਸੀ, ਕਾਗਜ਼ ਉਹਨੇ ਫੜਿਆ, ਉਹ ਤੋਂ ਵੀ ਪੜ੍ਹ ਨਹੀਂ ਹੋਇਆ ਹੈਗਾ। ਤਾਂ ਫਿਰ ਜਿਹੜਾ ਚੀਫ ਸੈਕਟਰੀ ਸੀ ਇਹਨਾਂ ਦਾ, ਉਹਨੂੰ ਵਿਚਾਰੇ ਨੂੰ ਪੰਜਾਬੀ ਨਹੀਂ ਸੀ ਬੋਲਣੀ ਆਉਂਦੀ, ਤਾਂ ਉਹਨੇ ਮਤਲਬ ਉਹ ਪੜ੍ਹ ਕੇ ਜਿਹੜੀ ਪਾਲਿਸੀ ਸੀ ਸੁਣਾਈ, ਉਹ ਸਕੀਮਾਂ ਸੀ ਜਿਹੜੀਆਂ ਸੁਣਾਈਆਂ। ਜਾਣੀ ਕਹਿਣ ਦਾ ਮਤਲਬ ਇਹ ਹੈ ਵੀ ਇਹ ਜਿਹੜੀ ਸਕੀਮ ਹੈ ਇਹ ਇਹਨਾਂ ਦੀ ਹੈ ਹੀ ਨਹੀਂ, ਇਹ ਹੈ ਹੀ ਦਿੱਲੀ ਵਾਲਿਆਂ ਦੀ। ਇਹਨਾਂ ਨੂੰ ਤਾਂ ਮਤਲਬ ਅੱਗੇ ਕਰਕੇ ਮੋਹਰੇ ਦੇ ਤੌਰ ਤੇ ਵਰਤਿਆ ਜਾ ਰਿਹਾ। ਇਹਨਾਂ ਨੂੰ ਆਪ ਹੀ ਨਹੀਂ ਪਤਾ ਹੈਗਾ ਵੀ ਇਹਦੇ ਵਿੱਚ ਹੈ ਕੀ।
ਬਿਲਕੁਲ, ਸੁਖਬੀਰ ਸਿੰਘ ਬਾਦਲ ਨੇ ਵੀ ਆਪਦੀ ਸਪੀਚ 'ਚ ਇਹ ਗੱਲ ਆਖੀ ਆ ਕਿ ਜਿਹੜੇ ਇਹਦੀ ਕਮੇਟੀ ਦੇ ਵਿੱਚ ਬੰਦੇ ਨੇ ਉਹ ਸਾਰੇ ਦਿੱਲੀ ਵਾਲੇ ਪਾਤੇ, ਤੇ ਜਿਹੜਾ ਚੀਫ ਸੈਕਟਰੀ ਨੂੰ ਮਤਲਬ ਉਹਦੇ ਤਾਂ ਉਹ ਵੀ ਦਿੱਲੀ ਵਾਲਿਆਂ ਦੇ ਹੱਥ 'ਚ ਨੇ। ਇੱਥੋਂ ਤੱਕ ਕਿਹਾ ਵੀ ਕਿਤੇ ਨਾ ਕਿਤੇ ਜਿਹੜੀ ਮਨਸਾ ਉਹ 'ਚ ਸੀਐਮ ਵੀ ਵਿੱਚ ਨਹੀਂ ਹੈਗੇ ਕਮੇਟੀ ਦੇ, ਚੀਫ ਸੈਕਟਰੀ ਉਹ ਕਮੇਟੀ ਦੇ ਵਿੱਚ ਨੇ।
ਬਿਲਕੁਲ ਜੀ, ਇਹ ਗੱਲ ਹੈਗੀ ਹੈ। ਇਹ ਪਹਿਲਾਂ ਬਹੁਤ ਹਾਈਲਾਈਟ ਹੋਈ ਹੈ ਪਿੱਛੇ, ਮਤਲਬ ਜਦੋਂ ਇਹ ਫੈਸਲਾ ਲਿਆ ਤਾਂ ਇਹਦੇ 'ਚ ਸਾਫ਼-ਸਾਫ਼ ਮਤਲਬ ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹਨਾਂ ਦਾ ਮਤਲਬ ਕਿੰਨੀ ਕੁ ਪਹੁੰਚ ਹੈ ਇਹਨਾਂ ਦੀ, ਪੰਜਾਬ ਦਾ ਜਿਹੜਾ ਸੀਐਮ ਹੈ ਜਾਂ ਪੰਜਾਬ ਦੇ ਜਿਹੜੇ ਚੁਣੇ ਹੋਏ ਸਾਡੇ ਨੁਮਾਇੰਦੇ ਨੇ, ਇਹਨਾਂ ਦੀ ਪਹੁੰਚ ਕਿੰਨੀ ਕੁ ਹੈ। ਅਸਲ ਦੇ ਵਿੱਚ ਇਹ ਕਠਪੁਤਲੀਆਂ ਨੇ, ਇਹਨਾਂ ਨੂੰ ਜਿਹੜਾ ਚਲਾਇਆ ਜਾ ਰਿਹਾ ਉਹ ਦਿੱਲੀ ਤੋਂ ਚਲਾ ਚਲਾਇਆ ਜਾ ਰਿਹਾ, ਪਾਲਿਸੀਆਂ ਵੀ ਸਾਰੀਆਂ ਦਿੱਲੀ ਤੋਂ ਆ ਰਹੀਆਂ ਨੇ ਤੇ ਉਹੀ ਪਾਲਿਸੀਆਂ ਇਹਨਾਂ ਨੂੰ ਲਾਗੂ ਕਰਨ ਵਾਸਤੇ ਇਹਨਾਂ ਨੂੰ ਕੰਪੈਲ ਕੀਤਾ ਜਾ ਰਿਹਾ, ਮਜਬੂਰ ਕੀਤਾ ਜਾ ਰਿਹਾ। ਜਾਣੀ ਕਿ ਇਹ ਕਹਿ ਲਓ ਵੀ ਮਤਲਬ ਉਹਨਾਂ ਦੀਆਂ ਪਾਲਿਸੀਆਂ ਨੂੰ ਲਾਗੂ ਕਰਨ ਦੇ ਲਈ ਆਪਣੇ ਭਾਈਚਾਰੇ ਦਾ ਜਿਹੜਾ ਗਲ ਹੈ ਉਹ ਵੱਢ ਰਹੇ ਨੇ, ਜਿਹੜਾ ਕਿ ਕਿਸੇ ਵੀ ਮਤਲਬ ਹਿਸਾਬ ਨਾਲ ਠੀਕ ਨਹੀਂ ਲੱਗਦਾ ਹੈਗਾ। ਇਹਨਾਂ ਨੂੰ ਵਿਰੋਧ ਕਰਨਾ ਚਾਹੀਦਾ ਇਸ ਚੀਜ਼ ਦਾ ਤੇ ਇਹਨਾਂ ਨੂੰ ਇਸ ਚੀਜ਼ ਦੀ ਖਿਲਾਫਤ ਕਰਨੀ ਚਾਹੀਦੀ ਹੈ।
ਠੀਕ ਹੈ, ਬਿਲਕੁਲ। ਆਮ ਆਦਮੀ ਪਾਰਟੀ ਦੇ ਕਈ ਮੰਤਰੀ ਕਹਿ ਰਹੇ ਨੇ ਜੀ ਕਿ ਲੋਕ ਸਾਡੇ ਨਾਲ ਨੇ, ਲੋਕ ਕਹਿ ਰਹੇ ਨੇ ਦੇਣ ਨੂੰ ਤਿਆਰ ਨੇ, ਕਿ ਅੱਸੀ ਪਰਸੈਂਟ ਲੋਕ ਤਾਂ ਜ਼ਮੀਨ ਦੇਣ ਨੂੰ ਤਿਆਰ ਨੇ। ਜਿਹੜੇ ਗੁੰਮਰਾਹ ਹੋ ਰਹੇ ਨੇ ਜਾਂ ਕਨਫਿਊਜ਼ਨ ਆ ਜਿਨ੍ਹਾਂ ਨੂੰ, ਉਹ ਨਿਕਲ ਜੂਗੀ ਵੀ ਸਾਰੇ ਦੇਣ ਨੂੰ ਤਿਆਰ ਨੇ, ਬਹੁਤ ਫਾਇਦਾ ਇਹਦੇ ਵਿੱਚ ਕਿਸਾਨਾਂ ਦਾ।
ਜੇ ਵਾਕਈ ਲੋਕ ਤਿਆਰ ਹੁੰਦੇ ਤਾਂ ਜਿਹੜੀਆਂ ਪਾਲਿਸੀ ਦੇ ਵਿੱਚ ਅਮੈਂਡਮੈਂਟਸ ਹੋ ਰਹੀਆਂ ਨੇ ਉਹ ਕਿਉਂ ਹੋ ਰਹੀਆਂ ਨੇ? ਤੀਹ ਹਜ਼ਾਰ ਰੁਪਏ ਤੋਂ ਠੇਕਾ ਪੰਜਾਹ ਹਜ਼ਾਰ ਕਰਤਾ ਇਹਨਾਂ ਨੇ, ਆਹ ਲੱਖ ਰੁਪਏ ਵਾਲਾ ਇਹਨਾਂ ਨੇ ਕਰਤਾ। ਇੱਕ ਹੋਰ ਇਹਦੇ ਵਿੱਚ ਸੀਗਾ, ਮੈਂ ਤੁਹਾਨੂੰ ਦੱਸ ਰਿਹਾ ਵੀ ਜਦੋਂ ਕਲੋਨੀ ਡਿਵੈਲਪ ਕਰਨੀ ਹੈ, ਉਹਦੇ ਵਿੱਚ ਕੋਈ ਟਰੀਟਮੈਂਟ ਪਲਾਂਟ ਲੱਗਣੇ ਨੇ ਜਾਂ ਸੜਕਾਂ ਬਣਨੀਆਂ ਨੇ ਜਾਂ ਲਾਈਟਾਂ ਲੱਗਣੀਆਂ ਨੇ ਜਾਂ ਉਹਨਾਂ ਦੀ ਡਿਵੈਲਪਮੈਂਟ ਦਾ ਜਿਹੜਾ ਖਰਚਾ ਆਉਣਾ ਉਹ ਵੀ ਜਿਹੜਾ ਸੱਠ ਚਾਲੀ ਦੀ ਰੇਸ਼ੋ ਦੇ ਨਾਲ ਮਤਲਬ ਇਹਨਾਂ ਦਾ ਉਹਦੇ ਵਿੱਚ ਪਾਲਿਸੀ ਦੇ ਵਿੱਚ ਸੀਗਾ, ਉਹਦੇ ਵਿੱਚ ਵੀ ਅਮੈਂਡਮੈਂਟ ਕੀਤੀ ਆ ਹੁਣ ਇਹਨਾਂ ਨੇ ਵੀ ਉਹ ਖਰਚਾ ਅਸੀਂ ਨਹੀਂ ਲਵਾਂਗੇ। ਤੇ ਇਹ ਜੇ ਵਾਕਈ ਮਤਲਬ ਲੋਕ ਤਿਆਰ ਹੁੰਦੇ ਤਾਂ ਇਹਨਾਂ ਨੂੰ ਬਾਰ-ਬਾਰ ਮਤਲਬ ਜਿਹੜਾ ਸੀ ਇਹ ਬਦਲਣ ਦੀ ਲੋੜ ਨਹੀਂ ਸੀ, ਅਮੈਂਡਮੈਂਟ ਕਰਨ ਦੀ ਲੋੜ ਨਹੀਂ ਸੀ।
ਬਿਲਕੁਲ, ਜਾਣੀ ਕਿ ਪਹਿਲਾਂ ਇਹ ਸੀ ਕਿ ਕਿਸਾਨ ਤੋਂ ਲਿਆ ਜਾਊ ਚਾਲੀ ਪਰਸੈਂਟ, ਉਹ ਜਿਹੜੇ ਮਾਲਕ ਹੋਣਗੇ।
ਹਾਂ ਨਹੀਂ, ਸੱਠ ਪਰਸੈਂਟ ਜੀ, ਸੱਠ ਪਰਸੈਂਟ, ਹਾਂ ਸੱਠ ਪਰਸੈਂਟ ਕਿਸਾਨ ਤੋਂ ਲਿਆ ਜਾਊਗਾ, ਚਾਲੀ ਪਰਸੈਂਟ ਜਿਹੜਾ ਹੈਗਾ ਉਹ ਸਰਕਾਰ ਦਊਗੀ।
ਠੀਕ ਹੈ, ਠੀਕ ਹੈ,
ਤੇ ਇਹਦੇ 'ਚ ਇੱਕ ਹੋਰ ਵੀ ਸੀਗਾ, ਮਤਲਬ ਜਿਹੜੀਆਂ ਗਮਾਡਾ ਦੇ ਅਧੀਨ ਜਿਹੜੀਆਂ ਆਉਣਗੀਆਂ ਮਤਲਬ ਕਲੋਨੀਆਂ, ਉਹਨਾਂ ਦੇ ਵਿੱਚ ਇੱਕ ਲੱਖ ਇੱਕ ਕਰੋੜ ਰੁਪਈਆ ਪਰ ਏਕੜ, ਇੱਕ ਕਰੋੜ ਰੁਪਈਆ ਪਰ ਏਕੜ ਕਿਸਾਨ ਤੋਂ ਲਿਆ ਜਾਣਾ ਸੀ, ਤੇ ਜਿਹੜੀਆਂ ਗਮਾਡਾ ਤੋਂ ਬਾਹਰ ਨੇ, ਗਲਾਡਾ ਵਗੈਰਾ ਦੀਆਂ ਜਿਹੜੀਆਂ ਹੈਗੀਆਂ, ਉਹਨਾਂ ਦੇ ਵਿੱਚ ਦੋ ਕਰੋੜ ਪਰ ਏਕੜ। ਪਰ ਹੁਣ ਇਹ ਕਹਿ ਰਹੇ ਨੇ ਵੀ ਉਹਦੇ ਵਿੱਚ ਅਮੈਂਡਮੈਂਟ ਕਰਤੀ, ਹੁਣ ਉਹ ਨਹੀਂ ਲਿਆ ਜਾਣਾ ਹੈਗਾ। ਤਾਂ ਉਹ ਕਿਉਂ ਇਹਨਾਂ ਨੂੰ ਕਰਨਾ ਪੈ ਰਿਹਾ? ਉਹ ਇਸੇ ਕਰਕੇ ਕਰਨਾ ਪੈ ਰਿਹਾ ਨਾ, ਲੋਕ ਨਹੀਂ ਪਸੰਦ ਕਰ ਰਹੇ ਪਾਲਿਸੀ ਨੂੰ, ਉਹਨਾਂ ਨੂੰ ਲੱਗਦਾ ਵੀ ਨਹੀਂ ਚੱਲਣਾ ਹੈਗਾ। ਇਸ ਕਰਕੇ ਉਹ ਬਾਰ-ਬਾਰ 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 ਮਤਲਬ ਇਹਦੇ ਵਿੱਚ ਜਿਹੜੀਆਂ ਸੋਧਾਂ ਨੇ ਉਹ ਕਰ ਰਹੇ ਨੇ। ਪਰ ਉਹ ਜਿੰਨੀਆਂ ਮਰਜ਼ੀ ਸੋਧਾਂ ਕਰ ਲੈਣ, ਲੋਕ ਆਪਣੀ ਜ਼ਮੀਨ ਨਹੀਂ ਦੇਣਗੇ। ਉਹ ਲੋਕ ਸਮਝ ਚੁੱਕੇ ਨੇ ਕਿ ਜ਼ਮੀਨ ਸਾਤੋਂ ਖੋਹਣ ਦੀ ਜਿਹੜੀ ਕਵਾਇਦ ਹੈ ਇਹ ਸਰਕਾਰ ਨੇ ਸ਼ੁਰੂ ਕੀਤੀ ਹੋਈ ਹੈ। ਇਹ ਕਿਸੇ ਵੀ ਮਤਲਬ ਕੀਮਤ ਤੇ ਜਿਹੜਾ ਹੈਗਾ ਇਹ ਕਾਮਯਾਬ ਨਹੀਂ ਹੋਊਗਾ। ਤੇ ਇਹਨਾਂ ਨੂੰ ਮੇਰਾ ਖਿਆਲ ਇਤਿਹਾਸ ਤੋਂ ਸਬਕ ਸਿੱਖਣਾ ਚਾਹੀਦਾ, ਕਿਉਂਕਿ ਜਦੋਂ ਤਿੰਨ ਕਾਨੂੰਨ ਸੈਂਟਰ ਦੀ ਸਰਕਾਰ ਨੂੰ ਵਾਪਸ ਲੈਣੇ ਪੈ ਗਏ ਸੀ ਲੋਕਾਂ ਦੇ ਵਿਰੋਧ ਕਰਕੇ, ਤਾਂ ਇੱਥੇ ਲੋਕਾਂ ਦਾ ਇਸ ਤੋਂ ਵੀ ਜ਼ਿਆਦਾ ਵਿਰੋਧ ਹੈ ਜਿਹੜਾ ਉਹ ਹੋਊਗਾ। ਤੇ ਉਹਦੇ ਲਈ ਜਿਹੜਾ ਤਿਆਰੀ ਹੈ ਉਹ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਕਰ ਰਹੀਆਂ ਨੇ, ਐਸ ਕੇ ਐਮ ਕਰ ਰਿਹਾ, ਤੇ ਲੋਕਾਂ ਨੂੰ ਜਾਗਰੂਕ ਜਿਹੜੀਆਂ ਜਥੇਬੰਦੀਆਂ ਨੇ ਉਹ ਕਰ ਰਹੀਆਂ ਨੇ। ਤੇ ਜਿਵੇਂ ਜਿਵੇਂ ਲੋਕ ਜਾਗਰੂਕ ਹੋਣਗੇ, ਲਗਭਗ ਹੋ ਚੁੱਕੇ ਨੇ, ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ ਗ੍ਰਾਮ ਸਭਾ ਦੇ ਵਿੱਚ ਮਤੇ ਪਾਉਣੇ ਲੋਕਾਂ ਨੇ ਸ਼ੁਰੂ ਕਰਤੇ।
ਬਿਲਕੁਲ। ਵੈਸੇ ਕੀ ਲੱਗਦਾ, ਪਹਿਲਾਂ ਵੀ ਤੁਸੀਂ ਗੱਲਬਾਤ ਚੰਡੀਗੜ੍ਹ ਦੀ ਕਰੀ ਆ, ਮੋਹਾਲੀ ਦੀ ਕਰੀ ਆ, ਕਿ ਮੋਹਾਲੀ ਕਿੰਨਾ ਵੱਡਾ ਸ਼ਹਿਰ ਆ, ਚੰਡੀਗੜ੍ਹ, ਉੱਥੇ ਵੀ ਕਲੋਨੀਆਂ ਖਾਲੀ ਪਈਆਂ ਨੇ, ਡਿਵੈਲਪ ਨਹੀਂ ਹੋ ਸਕੀਆਂ। ਤੇ ਜੇ ਆਪਾਂ ਸੰਗਰੂਰ, ਪਟਿਆਲੇ, ਲੁਧਿਆਣੇ, ਜਲੰਧਰ, ਮਾਨਸਾ, ਇਹ ਸ਼ਹਿਰਾਂ ਦੀ ਗੱਲ ਕਰੀਏ ਜੀ, ਇੱਥੇ ਕਲੋਨੀਆਂ ਤੁਹਾਨੂੰ ਕੀ ਲੱਗਦਾ ਜਿੰਨੀਆਂ ਹੁਣ ਕੱਟੀਆਂ ਹੋਈਆਂ ਨੇ ਉਹ ਪ੍ਰੋਪਰ ਭਰੀਆਂ ਹੋਈਆਂ ਨੇ ਸਾਰੀਆਂ?
ਸਮੱਸਿਆ ਤਾਂ ਇਸੇ ਗੱਲ ਦੀ ਹੈ ਜੀ, ਇਹਨਾਂ ਨੇ ਕੋਈ ਇਸ ਤਰ੍ਹਾਂ ਦਾ ਮਤਲਬ ਕੋਈ ਉਹ ਨਹੀਂ ਕੀਤਾ ਹੈਗਾ ਆਪਣਾ ਜਿਹੜਾ ਹੈਗਾ ਕੋਈ ਤਜਰਬਾ, ਜਾਂ ਮਤਲਬ ਮੈਂ ਕਹੂੰਗਾ ਵੀ ਕਿਸੇ ਵੀ ਤਰੀਕੇ ਨਾਲ ਕੋਈ ਬੰਦਿਆਂ ਦੀ ਡਿਊਟੀ ਲਾ ਕੇ ਇਹਨਾਂ ਨੇ ਇਹ ਨਹੀਂ ਦੇਖਿਆ ਹੈਗਾ ਵੀ ਇਸ ਚੀਜ਼ ਦੀ ਜ਼ਰੂਰਤ ਹੈ ਕਿ ਨਹੀਂ ਹੈ।
ਜੀ।
ਕੀ ਪੰਜਾਬ ਦੇ ਵਿੱਚ ਵਾਕਈ ਕਲੋਨੀਆਂ ਦੀ ਲੋੜ ਹੈਗੀ ਹੈ? ਕੀ ਪੰਜਾਬ ਦੇ ਵਿੱਚ ਲੋਕਾਂ ਨੂੰ ਜ਼ਰੂਰਤ ਹੈ ਇਸ ਚੀਜ਼ ਦੀ? ਸਾਡੇ ਬੱਚੇ ਬਾਹਰ ਚਲੇ ਗਏ, ਸਾਡੇ ਘਰ ਪਹਿਲਾਂ ਹੀ ਖਾਲੀ ਨੇ। ਤੇ ਤੁਸੀਂ ਜਾ ਕੇ ਦੇਖੋ ਦੁਆਬੇ ਦੇ ਵਿੱਚ, ਹੁਣ ਤਾਂ ਸਾਰਾ ਪੰਜਾਬ ਹੀ ਦੁਆਬਾ ਬਣਿਆ ਪਿਆ। ਤੇ ਹੁਣ ਤਾਂ ਤੁਸੀਂ ਜਿੱਥੇ ਵੀ ਜਾਓਗੇ ਉੱਥੇ ਘਰਾਂ ਦੇ ਵਿੱਚ ਇੱਕ ਇੱਕ ਦੋ ਦੋ ਬਜ਼ੁਰਗ ਬੈਠੇ ਨੇ, ਬੱਚੇ ਬਾਹਰ ਸਾਡੇ ਚਲੇ ਗਏ, ਤਾਂ ਘਰ ਉਹ ਵੀ ਖਾਲੀ ਹੋਏ ਪਏ ਨੇ। ਬਹੁਤ ਵੱਡੀਆਂ ਵੱਡੀਆਂ ਕੋਠੀਆਂ ਆਲਰੇਡੀ ਪਹਿਲਾਂ ਹੀ ਖਾਲੀ ਹੋਈਆਂ ਪਈਆਂ ਨੇ। ਤੇ ਮੈਨੂੰ ਹੈਰਾਨੀ ਹੁੰਦੀ ਹੈ ਵੀ ਇਹ ਜਿਹੜੀਆਂ ਕਲੋਨੀਆਂ ਬਣਾਈਆਂ ਜਾ ਰਹੀਆਂ ਨੇ ਕਿਹਨਾਂ ਵਾਸਤੇ ਬਣਾਈਆਂ ਜਾ ਰਹੀਆਂ ਨੇ, ਕਿਉਂਕਿ ਪਹਿਲਾਂ ਜਿਹੜੀਆਂ ਕਲੋਨੀਆਂ ਕੱਟੀਆਂ ਹੋਈਆਂ ਨੇ, ਪ੍ਰਾਈਵੇਟ ਡਿਵੈਲਪਰ ਜਿਹੜੇ ਹੈਗੇ ਜਾਂ ਕਲੋਨਾਈਜ਼ਰ ਹੈਗੇ, ਉਹਨਾਂ ਨੇ ਕਲੋਨੀਆਂ ਕੱਟੀਆਂ ਨੇ, ਉਹ ਵੀਹ ਵੀਹ ਸਾਲ ਤੋਂ ਤੀਹ ਤੀਹ ਸਾਲ ਤੋਂ, ਮਤਲਬ ਜਿਵੇਂ ਤੁਸੀਂ ਜ਼ਿਕਰ ਕੀਤਾ ਸ਼ਹਿਰਾਂ ਦਾ, ਉਹ ਖਾਲੀ ਪਈਆਂ ਨੇ, ਨਹੀਂ ਉਹਦੇ ਵਿੱਚ ਘਰ ਬਣ ਰਹੇ ਹੈਗੇ। ਮੈਂ ਤੁਹਾਨੂੰ ਆਪਣੀ ਉਦਾਹਰਨ ਦਿੰਦਾ, ਮੈਂ ਜਿਸ ਕਲੋਨੀ ਦੇ ਵਿੱਚ ਰਹਿ ਰਿਹਾ ਉਹ ਦੋ ਹਜ਼ਾਰ ਪੰਜ ਦੇ ਵਿੱਚ ਮਤਲਬ ਉਹ ਕਲੋਨੀ ਕੱਟੀ ਗਈ ਸੀ, silver city phase one, Thuhi road, Nabha. ਉਹ ਕਲੋਨੀ ਹਲੇ ਵੀ ਮਤਲਬ ਪੈਂਤੀ ਪਰਸੈਂਟ ਜਿਹੜੀ ਹੈਗੀ ਉਹ ਖਾਲੀ ਪਈ ਆ, ਉਹਦੇ ਵਿੱਚ ਜਿਹੜੇ ਪਲਾਟ ਨੇ ਖਾਲੀ ਪਏ ਨੇ। ਵੀਹ ਸਾਲਾਂ ਦੇ ਵਿੱਚ ਉਹ ਕਲੋਨੀ ਆ ਜਿਹੜੀ ਪੂਰੀ ਡਿਵੈਲਪ ਨਹੀਂ ਹੋਈ ਹੈਗੀ ਹਾਲੇ ਤੱਕ। ਤੇ ਪੁੱਡਾ ਅਪਰੂਵਡ ਕਲੋਨੀ ਆ, ਸਾਰੀਆਂ ਉੱਥੇ ਸਹੂਲਤਾਂ ਨੇ, ਆਲਰੇਡੀ ਸਾਰਾ ਕੁਝ ਹੈ। ਤੇ ਇੱਕ ਮੈਂ ਹੋਰ ਮਤਲਬ ਮੈਨੂੰ ਹੈਰਾਨੀ ਹੋਈ ਹੈ ਸੀ ਐਮ ਦੇ ਬਿਆਨ ਤੇ, ਤੇ ਉਹ ਸਮਝ ਨਹੀਂ ਲੱਗਦੀ ਹੈਗੀ। ਉਹ ਕਹਿੰਦੇ ਵੀ ਹਰਿਆਣੇ ਦੇ ਵਿੱਚ ਅੜਤਾਲੀ ਹਜ਼ਾਰ ਕਲੋਨੀਆਂ ਹੈਗੀਆਂ, ਉਹ ਸਾਰੀਆਂ ਜਿਹੜੀਆਂ ਅਪਰੂਵਡ ਨੇ, ਮਤਲਬ ਸਾਰੀਆਂ ਉਹ ਸਹੀ ਨੇ। ਪੰਜਾਬ ਦੇ ਵਿੱਚ ਉਹਨਾਂ ਨੇ ਦੱਸਿਆ ਵੀ ਪੱਚੀ ਤੋਂ ਤੀਹ ਹਜ਼ਾਰ ਕਲੋਨੀਆਂ ਹੈਗੀਆਂ, ਉਹਨਾਂ ਦੇ ਵਿੱਚ ਇੱਕ ਵੀ ਸਹੀ ਨਹੀਂ ਹੈ। ਮਤਲਬ ਇਹ ਬੜੀ ਹੈਰਾਨੀ ਦੀ ਗੱਲ ਹੈ, ਮਤਲਬ ਤੁਸੀਂ ਸੀ ਐਮ ਹੋ, ਤੁਸੀਂ ਇਹ ਗੱਲ ਕਹਿ ਰਹੇ ਹੋ, ਤੇ ਜੇ ਉਹ ਨਹੀਂ ਹੈਗੀ ਤਾਂ ਫਿਰ ਉਹਦੇ ਤੇ ਕੰਮ ਕਿਹਨੇ ਕਰਨਾ ਹੈ, ਉਹਦੇ ਤੇ ਕਾਰਵਾਈ ਕਿਹਨੇ ਕਰਨੀ ਹੈ? ਤਾਂ ਸਰਕਾਰ ਨੇ ਕਰਨੀ ਹੈ ਨਾ। ਤਾਂ ਇਹ ਤਾਂ ਬੜਾ ਅਜੀਬੋ ਗਰੀਬ ਬਿਆਨ ਹੈ, ਮਤਲਬ ਸਮਝ ਨਹੀਂ ਆਉਂਦੀ ਹੈਗੀ ਵੀ ਮੈਨੂੰ ਤਾਂ ਲੱਗਦਾ ਨਹੀਂ ਹੈਗਾ ਵੀ ਸਮਝਦਾਰੀ ਵਾਲਾ ਬਿਆਨ ਹੈ ਇਹ ਸੀ ਐਮ ਸਾਹਿਬ ਦਾ। ਤੇ ਉਹ ਬੜੀ ਹੈਰਾਨੀ ਹੁੰਦੀ ਹੈ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰਦੇ ਨੇ ਸਾਡੇ ਸੀ ਐਮ ਸਾਹਿਬ।
ਜਾਣੀ ਕਿ ਕੁੱਲ ਮਿਲਾ ਕੇ ਨਤੀਜਾ ਲਾਈਏ, ਰਿਜ਼ਲਟ ਲਾਈਏ ਵੀ ਜਿਹੜੇ ਵਿਰੋਧਤਾ ਕਰ ਰਹੇ ਨੇ ਜਾਇਜ਼ ਆ, ਕੋਈ ਰਾਜਨੀਤੀ ਨਹੀਂ ਹੈਗੀ। ਜਿਵੇਂ ਕਈ ਲੋਕ ਵੀ ਕਹਿੰਦੇ ਨੇ, ਸੀਐਮ ਭਗਵੰਤ ਮਾਨ ਵੀ ਕਹਿੰਦੇ ਨੇ ਕਿ ਹੁਣ ਰਾਜਨੀਤੀ ਕਰਨ ਵਾਲੇ ਵੀ ਹੋਣਗੇ। ਇਸ਼ਾਰਾ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਤੇ ਕੀਤਾ, ਇਸ਼ਾਰਾ ਉਹਨਾਂ ਨੇ ਕਾਂਗਰਸ ਪਾਰਟੀ ਤੇ ਕੀਤਾ ਕਿ ਇਹ ਰਾਜਨੀਤੀ ਵਾਲੀ ਗੱਲ ਨਹੀਂ, ਵੀ ਵਾਜਬ ਆ ਜਿਹੜੇ ਧਰਨੇ ਪ੍ਰਦਰਸ਼ਨ ਲੱਗ ਰਹੇ।
ਦੇਖੋ, ਵਿਰੋਧ ਰਾਜਨੀਤਿਕ ਪਾਰਟੀਆਂ, ਚਾਹੇ ਅਕਾਲੀ ਦਲ ਹੈ ਚਾਹੇ ਕਾਂਗਰਸ ਹੈ, ਉਹ ਉਦੋਂ ਤੱਕ ਨਹੀਂ ਕਰ ਸਕਦੀਆਂ ਜਦੋਂ ਤੱਕ ਲੋਕਾਂ ਦਾ ਸਾਥ ਨਹੀਂ ਮਿਲਦਾ ਹੈਗਾ। ਲੋਕਾਂ ਦਾ ਸਾਥ ਉਦੋਂ ਮਿਲੂਗਾ ਜਦੋਂ ਕੋਈ ਉਹ ਜਾਇਜ਼ ਗੱਲ ਕਰਨਗੀਆਂ ਪਾਰਟੀਆਂ। ਜੇ ਉਹ ਜਾਇਜ਼ ਗੱਲ ਕਰਦੀਆਂ ਨੇ ਤਾਂ ਲੋਕ ਉਹਨਾਂ ਦੇ ਨਾਲ ਤੁਰਦੇ ਨੇ, ਨਜਾਇਜ਼ ਗੱਲ ਤੇ ਆਮ ਲੋਕ ਕਦੇ ਵੀ ਕਿਸੇ ਦਾ ਸਾਥ ਨਹੀਂ ਦਿੰਦੇ ਹੈਗੇ। ਜੇ ਲੋਕਾਂ ਨੂੰ ਲੱਗਦਾ ਕਿ ਉਹ ਸਾਡੀ ਗੱਲ ਕਰ ਰਹੇ ਨੇ ਤਾਂ ਉਹਨਾਂ ਦੀ ਹਾਂ 'ਚ ਹਾਂ ਉਹ ਮਿਲਾਉਣਗੇ, ਤੇ ਨਹੀਂ ਤਾਂ ਮਤਲਬ ਕਿਸੇ ਨੂੰ ਗੁੰਮਰਾਹ ਕੋਈ ਨਹੀਂ ਕਰ ਸਕਦਾ ਹੈਗਾ। ਇਹ ਤਾਂ ਐਵੇਂ ਗੱਲਾਂ ਬਾਤਾਂ ਨੇ। ਤੇ ਅਸੀਂ ਵੀ ਤੁਹਾਨੂੰ ਯਾਦ ਹੋਊਗਾ ਅਠਾਰਾਂ ਜੁਲਾਈ ਨੂੰ ਐਸ ਕੇ ਐਮ ਨੇ ਇੱਕ ਸਰਬਦਲੀ ਮੀਟਿੰਗ ਜਿਹੜੀ ਹੈਗੀ ਚੰਡੀਗੜ੍ਹ ਦੇ ਵਿੱਚ ਬੁਲਾਈ ਸੀ, ਉੱਥੇ ਵੀ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਆਏ ਸੀਗੇ। ਤਾਂ ਉੱਥੇ ਅਸੀਂ ਐਸ ਕੇ ਐਮ ਵੱਲੋਂ ਉਹਨਾਂ ਨੂੰ ਸਵਾਲ ਕੀਤੇ ਸੀ ਵੀ ਇਸ ਤਰ੍ਹਾਂ ਕਰਕੇ ਆ ਜਿਹੜੇ ਮੁੱਦੇ ਹੈਗੇ, ਉਹਦੇ ਵਿੱਚ ਚਾਰ ਮੁੱਦੇ ਮੇਨ ਉਹਦੇ ਵਿੱਚ ਰੱਖੇ ਸੀਗੇ। ਇੱਕ ਤਾਂ ਮੇਨ ਸਭ ਤੋਂ ਜਿਹੜਾ ਪਹਿਲੇ ਨੰਬਰ ਤੇ ਸੀ ਲੈਂਡ ਪੂਲਿੰਗ ਦੇ ਸੀਗਾ, ਦੂਜੇ ਨੰਬਰ ਤੇ ਪੰਜਾਬ ਦੇ ਪਾਣੀਆਂ ਦਾ ਸੀਗਾ, ਤੀਜੇ ਨੰਬਰ ਤੇ ਐਫ ਟੀ ਏ ਸੀਗਾ, ਫ੍ਰੀ ਟ੍ਰੇਡ ਐਗਰੀਮੈਂਟ ਜਿਹੜਾ ਹੈਗਾ, ਤੇ ਚੌਥੇ ਨੰਬਰ ਤੇ ਕੋਆਪਰੇਟਿਵ ਦੇ ਵਿੱਚ ਜਿਹੜਾ ਘਪਲੇ ਅੱਜ ਕੱਲ੍ਹ ਹੋ ਰਹੇ ਨੇ। ਤਾਂ ਇਹ ਮੁੱਦਿਆਂ ਤੇ ਉਹਨਾਂ ਦੀ ਰਾਏ ਜਿਹੜੀ ਪੁੱਛੀ ਸੀ। ਲੈਂਡ ਪੂਲਿੰਗ ਦੇ ਉੱਪਰ ਸਾਰੀਆਂ ਦੀਆਂ ਸਾਰੀਆਂ ਸਿਆਸੀ ਪਾਰਟੀਆਂ ਮਤਲਬ ਉਹ ਸਹਿਮਤ ਸੀ ਵੀ ਇਹ ਧੱਕਾ ਹੋ ਰਿਹਾ ਹੈ, ਨਜਾਇਜ਼ ਹੋ ਰਿਹਾ, ਗਲਤ ਹੋ ਰਿਹਾ। ਜੇ ਐਸ ਕੇ ਐਮ ਸੰਘਰਸ਼ ਕਰਦਾ ਤਾਂ ਸਾਰੀਆਂ ਜਥੇਬੰਦੀਆਂ, ਸਾਰੀਆਂ ਜਿਹੜੀਆਂ ਸਿਆਸੀ ਪਾਰਟੀਆਂ ਨੇ ਉਹ ਐਸ ਕੇ ਐਮ ਦਾ ਸਾਥ ਦੇਣਗੀਆਂ ਪਿੱਛੇ ਰਹਿ ਕੇ।
ਠੀਕ ਹੈ, ਬਿਲਕੁਲ। ਹੁਣ ਤੁਹਾਨੂੰ ਕੀ ਲੱਗਦਾ ਕਿ ਸਰਕਾਰ ਨੂੰ ਇਹ ਫੈਸਲੇ ਬਾਰੇ ਦੁਬਾਰਾ ਵਿਚਾਰ ਕਰਨੀ ਚਾਹੀਦੀ ਹੈ, ਜਿਵੇਂ ਦੀ ਗੱਲਬਾਤ ਹੋ ਰਹੀ ਹੈ, ਜਿਵੇਂ ਤੁਸੀਂ ਵੀ ਤੱਥ ਦੱਸੇ ਨੇ, ਜਾਂ ਜਿਵੇਂ ਲੋਕਾਂ ਵੱਲੋਂ ਵਿਰੋਧ ਹੋ ਰਿਹਾ?
ਮੇਰੇ ਹਿਸਾਬ ਨਾਲ ਤਾਂ ਵਿਚਾਰ ਦੀ ਕੋਈ ਲੋੜ ਨਹੀਂ ਹੈਗੀ। ਸਾਫ਼-ਸਾਫ਼ ਪਤਾ ਲੱਗਦਾ ਕਿ ਇੱਥੇ ਜਿਹੜੀਆਂ ਕਲੋਨੀਆਂ ਆਲਰੇਡੀ ਪਹਿਲਾਂ ਹੀ ਬਣੀਆਂ ਹੋਈਆਂ ਨੇ, ਸਰਕਾਰ ਉਹਨਾਂ ਨੂੰ ਡਿਵੈਲਪ ਕਰ ਲਵੇ। ਇਹ ਜਿਹੜਾ ਨੋਟੀਫਿਕੇਸ਼ਨ ਹੈ ਇਹਨੂੰ ਵਾਪਸ ਲੈਣਾ ਚਾਹੀਦਾ, ਇਹਨੂੰ ਜਿਹੜਾ ਵੀ ਡਰਾਮਾ ਇਹਨੂੰ ਬੰਦ ਕਰ ਦੇਣਾ ਚਾਹੀਦਾ, ਕਿਉਂਕਿ ਸਾਨੂੰ ਕਿਤੇ ਨਾ ਕਿਤੇ ਇਹ ਲੱਗਦਾ ਵੀ ਅਸਲ ਦੇ ਵਿੱਚ ਜਿਹੜੀ ਕਿਸਾਨਾਂ ਤੋਂ ਜ਼ਮੀਨ ਖੋਹ ਕੇ, ਕਿਉਂਕਿ ਸਰਕਾਰ ਕੋਲੇ ਉਹਨੂੰ ਡਿਵੈਲਪ ਕਰਨ ਵਾਸਤੇ ਪੈਸਾ ਨਹੀਂ ਹੈ, ਇਹਨਾਂ ਨੇ ਫਿਰ ਅੱਗੇ ਵੱਡੇ ਡਿਵੈਲਪਰ ਨੇ ਜਿਹੜੇ ਉਹਨਾਂ ਨੂੰ ਦੇਣੀ ਹੈ। ਤੇ ਇੱਥੋਂ ਤੱਕ ਵੀ ਅੰਦੇਸ਼ਾ ਹੈ ਸਾਨੂੰ ਤਾਂ ਵੀ ਉਹਨਾਂ ਨਾਲ ਪਹਿਲਾਂ ਹੀ ਆਲਰੇਡੀ ਇਹਨਾਂ ਦੀ ਗੱਲਬਾਤ ਹੋ ਚੁੱਕੀ ਹੈ, ਉਹਨਾਂ ਤੋਂ ਪੈਸਾ ਲੈਣਾ, ਉਹ ਪੈਸਾ ਲੈ ਕੇ ਇਹਨਾਂ ਨੇ ਅੱਗੇ ਜਿਹੜੀ ਦੋ ਹਜ਼ਾਰ ਸਤਾਈ ਦੀ ਚੋਣ ਆ ਰਹੀ ਹੈ ਉਹਦੇ ਵਿੱਚ ਇਹਨਾਂ ਨੇ ਵਰਤਣਾ ਪੈਸਾ। ਉਹ ਇਹ ਸਾਰਾ ਡਰਾਮਾ ਇਸੇ ਕਰਕੇ ਹੋ ਰਿਹਾ। ਤੇ ਲੋਕ ਜਿਹੜੇ ਹੈਗੇ ਉਹ ਸਮਝਦਾਰ ਨੇ, ਤੇ ਜਿਹੜੀ ਜਥੇਬੰਦੀਆਂ ਨੇ ਜਾਂ ਐਸ ਕੇ ਐਮ ਹੈ ਉਹ ਲੋਕਾਂ ਨੂੰ ਜਾਗਰੂਕ ਕਰ ਰਿਹਾ, ਕੋਈ ਐਸੀ ਗੱਲ ਨਹੀਂ। ਇਸ ਤਰ੍ਹਾਂ ਦਾ ਮਤਲਬ ਜਿਹੜਾ ਹੈਗਾ ਧੱਕਾ ਉਹ ਲੋਕਾਂ ਦੇ ਨਾਲ ਕਿਤੇ ਨਹੀਂ ਹੋਣ ਦਿੱਤਾ ਜਾਊਗਾ। ਲੋਕ ਆਪਣੀ ਜ਼ਮੀਨ ਇਸ ਤਰ੍ਹਾਂ ਮੁਫਤ ਦੇ ਵਿੱਚ ਕਿਸੇ ਨੂੰ ਵੀ ਨਹੀਂ ਦੇਣਗੇ।
ਠੀਕ ਹੈ, ਬਿਲਕੁਲ ਜੀ। ਸੋ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਸੀਨੀਅਰ ਆਗੂ ਨੇ ਹਰਦੀਪ ਸਿੰਘ ਘਨੁੜਕੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਆ ਤੇ ਲਗਾਤਾਰ ਉਹਨਾਂ ਨੇ ਇਹ ਵੀ ਗੱਲ ਆਖੀ ਆ ਕਿ ਸਰਕਾਰ ਨੂੰ ਦੁਬਾਰਾ ਵਿਚਾਰਨ ਦੀ ਲੋੜ ਨਹੀਂ, ਇਹ ਨੋਟੀਫਿਕੇਸ਼ਨ ਰੱਦ ਕਰ ਦੇਣਾ ਚਾਹੀਦਾ, ਕਿਉਂਕਿ ਐਸਕੇਐਮ ਦੀ ਮੀਟਿੰਗ ਹੋਈ ਆ, ਉੱਥੇ ਵੀ ਜਿਹੜੀ ਵੀ ਗੱਲਬਾਤ ਹੋਈ ਆ ਸਾਰਿਆਂ ਨੇ ਕਿਹਾ ਕਿ ਇਹ ਜੋ ਪਾਲਿਸੀ ਆ ਰਹੀ ਆ ਇਹ ਕਿਸਾਨ ਵਿਰੋਧੀ ਹੈ, ਇਹਦੀ ਪੰਜਾਬ ਦੇ ਵਿੱਚ ਕੋਈ ਲੋੜ ਨਹੀਂ। ਇੱਥੋਂ ਤੱਕ ਕਿਹਾ ਤੇ ਕਹਿ ਰਹੇ ਨੇ ਕਿ ਸਰਕਾਰ ਜਲਦ ਤੋਂ ਜਲਦ ਇਹ ਨੋਟੀਫਿਕੇਸ਼ਨ ਰੱਦ ਕਰੇ। ਗੁਰਤੇਜ ਸਿੰਘ ਥੂਈ ਨਾਲ ਅਮਨਦੀਪ ਸਿੰਘ ਮਾਝਾ, punjabi lok channel.